ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਸਾਥੀਓ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਲਗਾਤਾਰ ਆਪਣੀ ਕਹੀ ਹੋਈ ਗੱਲਾਂ ਤੋਂ ਵਿਪਰੀਤ ਜਾ ਕੇ ਕੰਮ ਕਰ ਰਹੀ ਹੈ। ਪੰਜਾਬ ਦੇ ਅੰਦਰ ਲਗਾਤਾਰ ਜੋ ਗੱਲਾਂ ਉਹ ਵਿਪਕਸ਼ ਦੇ ਨਾਤੇ ਕਹਿੰਦੀ ਸੀ, ਉਹਨਾਂ ਤੋਂ ਉਲਟਾ ਜਾ ਕੇ ਸੱਤਾ 'ਚ ਆ ਕੇ ਕੰਮ ਕਰ ਰਹੀ ਹੈ। ਉਸੇ ਕੜੀ 'ਚ ਅੱਜ ਸਾਡੇ ਸੂਬਾ ਜਨਰਲ ਸਕੱਤਰ ਸ਼੍ਰੀ ਅਨਿਲ ਸਰੀਨ ਜੀ ਕੁਝ ਗੱਲਾਂ ਆਪ ਜੀ ਨਾਲ ਸ਼ੇਅਰ ਕਰਨਗੇ। ਮੈਂ ਉਹਨਾਂ ਦੇ ਨਾਲ ਬੈਠੇ ਨੇ ਚੇਤਨ ਜੋਸ਼ੀ ਜੀ, ਸਾਡੇ ਸੂਬਾ ਪ੍ਰਵਕਤਾ ਨੇ, ਸੂਬਾ ਬੁਲਾਰੇ ਨੇ, ਤੇ ਮੈਂ ਹੁਣ ਬੇਨਤੀ ਕਰਾਂਗਾ ਸਰੀਨ ਸਾਹਿਬ ਨੂੰ ਕਿ ਆਪਣੀ ਗੱਲ ਸ਼ੇਅਰ ਕਰਨ। ਔਰ ਉਸ ਤੋਂ ਪਹਿਲੇ ਆਪ ਸਭ ਦਾ ਧੰਨਵਾਦ ਕਿ 5:30 ਵਜੇ ਵੀ ਤੁਸੀਂ ਜਿਹੜਾ ਹੈਗਾ ਸਾਡਾ ਸੱਦਾ ਪ੍ਰਵਾਨ ਕੀਤਾ ਔਰ ਅੱਜ ਭਰਵਾਂ ਹੁੰਗਾਰਾ ਦਿੱਤਾ। ਮੈਂ ਅਨਿਲ ਜੀ ਨੂੰ ਬੇਨਤੀ ਕਰਾਂਗਾ ਕਿ ਜਿਸ ਮੁੱਦੇ ਵਾਸਤੇ ਅੱਜ ਇਹ ਪੱਤਰਕਾਰ ਮਿਲਣੀ ਸੱਦੀ ਹੈ, ਆਪ ਸਭ ਦੇ ਨਾਲ ਉਹ ਗੱਲ ਸ਼ੇਅਰ ਕਰਨ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਤੋਂ 2022 ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਦਾ ਇੱਕੋ ਇੱਕ ਫਰੇਜ਼ ਚੱਲਦਾ ਰਿਹਾ ਹੈ ਕਿ ਇਹ ਪੰਜਾਬ ਦੇ ਰਾਖੇ ਆ ਤੇ ਅਸੀਂ ਆ। ਹੁਣ ਤੱਕ ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ, ਉਹਨਾਂ ਨੇ ਪੰਜਾਬ ਔਰ ਪੰਜਾਬੀ ਔਰ ਪੰਜਾਬੀਅਤ ਦੇ ਨਾਲ ਵਿਤਕਰਾ ਕੀਤਾ, ਲੇਕਿਨ ਆਪਣੀ ਫਿਤਰਤ ਦੇ ਅਨੁਸਾਰ ਕਥਨੀ ਔਰ ਕਰਨੀ ਚ ਅੰਤਰ, ਝੂਠ ਔਰ ਫਰੇਬ ਦੀ ਰਾਜਨੀਤੀ ਕਰਨਾ, ਧੋਖੇ ਦੀ ਰਾਜਨੀਤੀ ਕਰਨਾ, ਜੋ ਆਮ ਆਦਮੀ ਪਾਰਟੀ ਦੇ ਡੀਐਨਏ ਦੇ ਵਿੱਚ ਹੈਗਾ, ਉਹਦਾ ਹੀ ਪ੍ਰਗਟਾਵਾ ਸਾਨੂੰ ਇੱਕ ਵਾਰੀ ਫੇਰ ਕੱਲ੍ਹ ਦੇਖਣ ਨੂੰ ਮਿਲਿਆ, ਜਦੋਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਜਿਹੜਾ ਇੱਕ ਬਹੁਤ ਅਹਿਮ ਮਹਿਕਮਾ ਹੈ ਪੰਜਾਬ ਦਾ, ਉੱਥੇ ਦਿੱਲੀ ਦੀ ਰਹਿਣ ਵਾਲੀ ਭੈਣ ਔਰ ਆਮ ਆਦਮੀ ਪਾਰਟੀ ਦੀ ਸਪੋਕਸਪਰਸਨ ਦਿੱਲੀ ਦੀ ਭੈਣ ਰੀਨਾ ਗੁਪਤਾ ਨੂੰ ਚੇਅਰਮੈਨ ਪੰਜਾਬ ਪੋਲਿਊਸ਼ਨ ਬੋਰਡ ਦਾ ਨਿਯੁਕਤ ਕੀਤਾ। ਇਹੀ ਨਹੀਂ ਹੋਇਆ, ਇਹਦੇ ਨਾਲ ਨਾਲ ਉੱਤਰ ਪ੍ਰਦੇਸ਼ ਤੋਂ ਦੀਪਕ ਚੌਹਾਨ, ਜਿਹੜੇ ਕਿ ਸੰਦੀਪ ਪਾਠਕ ਦੇ ਬਹੁਤ ਹੀ ਕਰੀਬੀ ਨੇ, ਉਹਨਾਂ ਦੇ ਪਰਸਨਲ ਅਸਿਸਟੈਂਟ ਰਹੇ ਨੇ, ਉਹਨਾਂ ਨੂੰ ਪੰਜਾਬ ਉਦਯੋਗਿਕ ਵਿਕਾਸ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ।
ਕੀ ਗੱਲ ਹੋ ਗਈ? ਹੁਣ ਪੰਜਾਬੀ ਕਿੱਥੇ ਨੇ ਔਰ ਪੰਜਾਬ ਕਿੱਥੇ ਹੈ? ਕਿਆ ਪੰਜਾਬ ਦੇ ਵਿੱਚ ਇਹਨਾਂ ਨੂੰ ਕਾਬਲ ਬੰਦੇ ਨਹੀਂ ਲੱਭਦੇ? ਜਾਂ ਇਹ ਕਹਿ ਲਈਏ, ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਇਹ ਸਮਝਦੀ ਹੈ ਕਿ ਪੰਜਾਬੀ ਇਸ ਲਾਇਕ ਹੀ ਨਹੀਂ ਹੈਗੇ ਕਿ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਸਕਣ। ਤਾਂ ਹੀ ਤੇ ਜਦੋਂ ਰਾਜ ਸਭਾ ਦੀ ਨੋਮੀਨੇਸ਼ਨ ਦਾ ਵੇਲਾ ਆਇਆ ਸੀਗਾ, ਉਦੋਂ ਰਾਘਵ ਚੱਢਾ ਨੂੰ ਦਿੱਲੀਓਂ ਲਿਆ ਕੇ ਇੱਥੇ ਦਾ ਬਣਾਇਆ ਗਿਆ ਰਾਜ ਸਭਾ ਦਾ ਮੈਂਬਰ, ਔਰ ਸੰਦੀਪ ਪਾਠਕ, ਜਿਹੜਾ ਕਿ ਆਈਆਈਟੀ ਦਿੱਲੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੇ ਕੰਮ ਕਰਦੇ ਸੀ, ਉਹਨਾਂ ਨੂੰ ਪੰਜਾਬ ਤੋਂ ਰਾਜ ਸਭਾ ਭੇਜਿਆ ਗਿਆ। ਜਦੋਂ ਰਾਜ ਸਭਾ ਭੇਜਦੇ ਸੀ, ਉਦੋਂ ਪੰਜਾਬੀ ਨਹੀਂ ਲੱਭੇ। ਜਦੋਂ ਚੇਅਰਮੈਨਾਂ ਦੀ ਵਾਰੀ ਆਈ, ਉਦੋਂ ਪੰਜਾਬੀ ਨਹੀਂ ਲੱਭੇ। ਔਰ ਇਹ ਹੁਣ ਇੱਕ ਵਾਰੀ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਰੇਰਾ ਦੇ ਚੇਅਰਮੈਨ ਸੱਤੇ ਗੋਪਾਲ, ਜਿਹੜੇ ਕਿ ਨਾਨ ਪੰਜਾਬੀ ਸਨ, ਉਹਨਾਂ ਨੂੰ ਇਹਨਾਂ ਚੇਅਰਮੈਨ ਬਣਾਇਆ, ਜਿਨ੍ਹਾਂ ਨੇ ਬਾਅਦ ਚ ਰਿਜ਼ਾਈਨ ਕਰਨਾ ਪੈ ਗਿਆ ਉਹਨਾਂ ਨੂੰ। ਇਹਦੇ ਇਲਾਵਾ ਕਮਲ ਬਾਂਸਲ, ਜਿਹੜਾ ਇਹਨਾਂ ਨੇ ਇਸ ਵੇਲੇ ਤੀਰਥ ਯਾਤਰਾ ਦਾ ਸਮਿਤੀ ਦਾ ਚੇਅਰਮੈਨ ਬਣਾਇਆ ਹੈ, ਉਹ ਪਹਿਲਾਂ ਦਿੱਲੀ ਦੀ ਜਿਹੜੀ ਟੂਰਿਜ਼ਮ ਜਾਂ ਤੀਰਥ ਯਾਤਰਾ ਦਾ ਸਿਸਟਮ ਦਿੱਲੀ ਸਰਕਾਰ ਦਾ ਸੀਗਾ, ਪਹਿਲਾਂ ਉਹਦਾ ਚੇਅਰਮੈਨ ਸੀਗਾ। ਸੋ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਪੰਜਾਬ ਔਰ ਪੰਜਾਬੀਆਂ ਦੀ ਕਾਬਲੀਅਤ ਦੇ ਉੱਤੇ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਹੈ। ਔਰ ਇੱਕ ਪਾਸੇ ਤੇ ਮਸ਼ਹੂਰ ਹੈ ਕਿ ਪੰਜਾਬੀ ਜਿੱਥੇ ਜਾਵੇ ਉੱਥੇ ਝੰਡੇ ਗੱਡ ਦਿੰਦਾ। ਕੈਨੇਡਾ 'ਚ ਸਾਡੇ ਚਾਰ ਮੰਤਰੀ ਬਣ ਸਕਦੇ ਆ ਪੰਜਾਬੀ, ਇੰਗਲੈਂਡ 'ਚ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣ ਗਏ, ਔਰ ਹੋਰ ਕੰਟਰੀਜ਼ ਦੇ ਵਿੱਚ ਵੀ ਅਸੀਂ ਦੇਖਿਆ ਹੈਗਾ ਕਿਸ ਤਰੀਕੇ ਨਾਲ ਪੰਜਾਬੀਆਂ ਨੇ ਝੰਡੇ ਬੁਲੰਦ ਕੀਤੇ ਨੇ। ਲੇਕਿਨ ਸਾਡੀ ਬੜੇ ਦੁੱਖ ਦੀ ਗੱਲ ਹੈ, ਔਰ ਮੈਂ ਕਹਾਂਗਾ ਕਿ ਇਹਨਾਂ ਨੇ ਪੰਜਾਬ ਨਾਲ ਗੱਦਾਰੀ ਕੀਤੀ ਹੈ, ਜਦੋਂ ਇਹਨਾਂ ਨੇ ਪੰਜਾਬੀਆਂ ਦੀ ਥਾਂ ਦੇ ਉੱਤੇ ਦਿੱਲੀ ਦੇ ਬੇਰੋਜ਼ਗਾਰ ਹੋਏ, ਦਿੱਲੀ ਸਰਕਾਰ ਜਾਣ ਦੇ ਬਾਅਦ ਜਿੰਨੇ ਲੋਕ ਬੇਰੋਜ਼ਗਾਰ ਹੋਏ ਨੇ ਉੱਥੋਂ, ਉਹਨਾਂ ਸਾਰਿਆਂ ਨੂੰ ਵਾਰੀ-ਵਾਰੀ ਕਰਕੇ ਪੰਜਾਬ ਦੇ ਉੱਤੇ ਥੋਪਿਆ ਜਾ ਰਿਹਾ। ਵੈਭਵ ਕੁਮਾਰ, ਅਰਵਿੰਦ ਕੇਜਰੀਵਾਲ ਦਾ ਪੀਏ, ਇਸ ਵੇਲੇ ਪੂਰਾ ਸੀਐਮਓ ਚਲਾ ਰਿਹਾ ਹੈ, ਪੂਰੀ ਸਰਕਾਰ ਚਲਾ ਰਿਹਾ ਹੈ। ਕਿਆ ਪੰਜਾਬੀ ਕੇਵਲ ਮੁਖੌਟਿਆਂ ਵਾਸਤੇ ਨੇ? ਕਿਆ ਪੰਜਾਬੀ ਸਿਰਫ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਹੋਣਗੇ? ਕਿਆ ਪੰਜਾਬੀ ਹੁਣ ਅਰਵਿੰਦ ਕੇਜਰੀਵਾਲ ਦੇ ਥੱਲੇ ਲੱਗ ਕੇ ਕੰਮ ਕਰਨਗੇ? ਮੈਂ ਇਹ ਕਹਾਂਗਾ ਕਿ ਆਮ ਆਦਮੀ ਪਾਰਟੀ ਨੇ ਪੰਜਾਬੀਆਂ ਨੂੰ ਲਲਕਾਰਿਆ, ਉਹਨਾਂ ਦੀ ਗੈਰਤ ਨੂੰ ਲਲਕਾਰਿਆ ਔਰ ਸਿੱਧੇ ਸ਼ਬਦਾਂ 'ਚ ਜੇ ਕਹਾਂ ਤੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਪੰਜਾਬੀਆਂ ਦੇ ਮੱਥੇ ਤੇ ਲਿਖਤਾ ਕਿ ਤੁਸੀਂ ਨਲਾਇਕ ਹੋ, ਤੁਸੀਂ ਇਸ ਕਾਬਲ ਨਹੀਂ ਗੇ ਕਿ ਤੁਹਾਨੂੰ ਚੇਅਰਮੈਨੀਆਂ ਦਿੱਤੀਆਂ ਜਾ ਸਕਣ ਪੰਜਾਬ ਦੇ ਵਿੱਚ। ਔਰ ਗੱਲ ਕਰਨਗੇ ਪੰਜਾਬ, ਪੰਜਾਬੀਅਤ ਔਰ ਪੰਜਾਬੀਆਂ ਦੇ ਰਾਖੇ ਹੋਣ ਦੀ। ਸ਼ਰਮ ਆਣੀ ਚਾਹੀਦੀ ਹੈ ਇਹਨਾਂ ਨੂੰ। ਔਰ ਜੇ ਥੋੜੀ ਜਿਹੀ ਵੀ ਗੈਰਤ, ਵੈਸੇ ਮੈਨੂੰ ਉਮੀਦ ਤਾਂ ਨਹੀਂ ਹੈਗੀ ਕਿਉਂਕਿ ਬੇਸ਼ਰਮ ਆਦਮੀ ਨੇ, ਜੇ ਥੋੜੀ ਜਿਹੀ ਵੀ ਗੈਰਤ ਔਰ ਥੋੜਾ ਪੰਜਾਬੀ ਖੂਨ ਤੁਹਾਡੇ 'ਚ ਹੈਗਾ, ਇਮੀਡੀਏਟਲੀ ਕੱਲ ਦੀਆਂ ਦੋਨੋਂ ਅਪਾਇੰਟਮੈਂਟਸ ਨੂੰ ਰੱਦ ਕੀਤਾ ਜਾਵੇ ਔਰ ਹੋਰ ਜਿਹੜੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਦੇ ਪਿੱਠੂ ਆਫੀਸ਼ੀਅਲੀ ਐਂਡ ਅਨਆਫੀਸ਼ੀਅਲੀ ਪੰਜਾਬ ਸਰਕਾਰ ਨੂੰ ਚਲਾਉਣ ਦਾ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਰੰਤ ਵਾਪਸ ਦਿੱਲੀ ਭੇਜਿਆ ਜਾਵੇ। ਇਹ ਭਾਰਤੀ ਜਨਤਾ ਪਾਰਟੀ ਦੀ ਮੰਗ ਹੈ। ਔਰ ਭਾਰਤੀ ਜਨਤਾ ਪਾਰਟੀ ਇਹ ਜਿਹੜੀਆਂ ਗੈਰ ਪੰਜਾਬੀਆਂ ਦੀ ਨਿਯੁਕਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਬੈਕਡੋਰ ਐਂਟਰੀਆਂ ਦਿੱਤੀਆਂ ਜਾ ਰਹੀਆਂ ਨੇ, ਦਿੱਲੀ ਦੇ ਬੇਰੋਜ਼ਗਾਰਾਂ ਨੂੰ ਪੰਜਾਬ 'ਚ ਰੋਜ਼ਗਾਰ ਦਾ ਸਾਧਨ ਬਣਾਇਆ ਜਾ ਰਿਹਾ ਹੈ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਇਹਦਾ ਭੁਗਤਾਨ ਜਿਹੜਾ ਹੈਗਾ ਵਾ, ਇਹ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਨੂੰ ਭੁਗਤਣਾ ਪਏਗਾ। ਸੋ ਇੰਨੀਆਂ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤੇ ਉਹ welcome ਹੈ।
ਸਰ, ਇਹ ਤੋਂ ਹਟ ਕੇ ਇੱਕ ਸਵਾਲ, ਜਿਸ ਤਰੀਕੇ ਦੇ ਨਾਲ ਕੱਲ ਇਹ ਕਿਹਾ ਗਿਆ ਸੀਗਾ ਕਿ ਹਰਿਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਸੀਗਾ।
ਪਹਿਲਾਂ ਅੱਜ ਉਹ ਅਲੱਗ ਕਰ ਲਾਂ, ਅੱਜ ਇਸੇ ਵਿਸ਼ੇ ਤੇ।
ਕਿ ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਦਿੱਲੀ ਤੋਂ ਆ ਕੇ ਚੇਅਰਮੈਨ ਲਗਾਏ ਗਏ ਨੇ, ਕੀ ਇਸ ਤੋਂ ਪਹਿਲਾਂ ਕਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਕਿ ਕਦੀ ਇਦਾਂ ਨਹੀਂ ਹੋਇਆ ਕਿ ਬਾਹਰੋਂ ਲਿਆ ਕੇ ਕਿਸੇ ਨੂੰ ਚੇਅਰਮੈਨ ਕੀਤੀ ਗਈ ਹੋਵੇ, ਬੇਸ਼ੱਕ ਉਹ ਪਾਰਟੀ ਦਾ ਵਰਕਰ ਹੀ ਕਿਉਂ ਨਾ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ, ਭਾਜਪਾ ਹੋਵੇ ਜਾਂ ਕਾਂਗਰਸ ਹੋਵੇ?
ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਹੈ, ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਪੰਜਾਬੀਆਂ ਨੂੰ ਪਹਿਲ ਦਿੱਤੀ ਹੈ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ, ਤੁਹਾਡੇ ਇਹਨਾਂ ਦੀ ਕੋਈ ਪ੍ਰੈਸ ਕਾਨਫਰੰਸ ਸੁਣ ਲਓ, ਕੋਈ ਇਹਨਾਂ ਦਾ ਬਿਆਨ ਸੁਣ ਲਓ, ਹਰ ਗੱਲ ਦੇ ਉੱਤੇ ਆਪਣੇ ਆਪ ਨੂੰ ਪੰਜਾਬ ਔਰ ਪੰਜਾਬੀਆਂ ਦਾ ਰਾਖਾ ਕਹਿਣਗੇ। ਤੇ ਕਿਆ ਰਾਖਾ ਇਹ ਹੈ ਕਿ ਤੁਸੀਂ ਚੇਅਰਮੈਨ ਬਾਹਰੋਂ ਲਿਆ ਕੇ ਲਾ ਦਿਓ? ਇਹ ਪੰਜਾਬੀਆਂ ਦਾ ਰਾਖਾ? ਇਹ ਹੈ ਪੰਜਾਬੀਅਤ ਦੇ ਰਾਖੇ? ਸਵਾਲ ਤੇ ਇਸ ਕਰਕੇ ਪੈਦਾ ਹੁੰਦਾ, ਕਥਨੀ ਔਰ ਕਰਨੀ ਦਾ ਫਰਕ ਹੈ। ਜਾਂ ਤੇ ਕਹਿਣ ਨਾ ਕਿ ਸਾਡੇ ਕੋਲ ਪੰਜਾਬ 'ਚ ਕਾਬਲ ਬੰਦੇ ਹੈ ਨਹੀਂਗੇ, ਇਸ ਕਰਕੇ ਜੀ ਅਸੀਂ ਬਾਹਰੋਂ ਲਿਆ ਰਹੇ ਹਾਂ, ਕਹਿੰਦੇ ਨੇ ਪੰਜਾਬੀ ਨਲਾਇਕ ਨੇ। ਇੱਕ ਪਾਸੇ ਪੰਜਾਬ ਦਾ ਰਾਖੇ ਬਣਨਾ ਔਰ ਦੂਸਰੇ ਪਾਸੇ ਪੰਜਾਬ ਦੇ ਹਿੱਤਾਂ ਨੂੰ ਦਿੱਲੀ ਅਰਵਿੰਦ ਕੇਜਰੀਵਾਲ ਦੇ ਚਰਨਾਂ 'ਚ ਗਿਰਵੀ ਰੱਖਣਾ, ਇਹ ਦੋ ਚੀਜ਼ਾਂ ਨਾਲ ਨਾਲ ਨਹੀਂ ਚੱਲ ਸਕਦੀਆਂ।
ਸੋ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।